ਛੋਟੀ ਕਿ ਵੱਡੀ?
ਨਹੀਂ ਨਹੀਂ, ਵੱਡਾ ਉਹਨਾਂ ਦਾ।
ਵੱਡਾ ਬਣਾ ਲਓ ਫਿਰ ਟਰੈਕਟਰ ਜਿਹੜਾ ਉਹ
ਅੱਛਾ,
ਹਾਂ,
ਫੁੱਲ ਸਾਈਜ਼ ਵਾਲਾ ਜਿਹੜਾ।
ਵੱਡਾ ਜਿਹੜਾ ਹੈਗਾ ਉਹ ਤੁਹਾਡਾ ਸਾਢੇ ਤਿੰਨ ਲੱਖ ਤੋਂ ਉੱਪਰ ਆਉਣਾ ਸਮਾਨ ਤੁਹਾਡਾ।
ਕੋਈ ਗੱਲ ਨਹੀਂ, ਹਾਂ ਕੋਈ ਨਹੀਂ, ਬਣਾ ਦਾਂਗੇ।
ਹਾਂਜੀ,
ਕਿੰਨਾ ਟੋਟਲ ਕਿੰਨਾ ਬਣੂਗਾ ਐਸਟੀਮੇਟ
ਟੋਟਲ ਤੁਹਾਡਾ ਕੋਈ ਪੰਜ ਦੇ ਕਰੀਬ ਲਗਭਗ, ਸਾਰੀ ਮਿਹਨਤ ਮੁਹਨਤ ਪਾ ਕੇ ਟੋਟਲ।
ਵੱਡਾ ਤੇ ਛੋਟੀ ਬੇੜੀ?
ਹਾਂਜੀ, ਵੱਡਾ। ਛੋਟੀ ਬੇੜੀ ਕੋਈ ਡੇਢ ਕੁ ਲੱਖ ਦੀ ਤੁਹਾਡੀ ਤਿਆਰ ਹੋਏਗੀ ਜਿਹੜੀ ਇਹ ਕਹਿ ਰਿਹਾ।
ਅੱਛਾ, ਸਾਢੇ ਛੇ ਲੱਖ ਰੁਪਇਆ।
ਹਾਂਜੀ ਹਾਂਜੀ
ਅੱਛਾ, ਚਲੋ ਕੋਈ ਨਹੀਂ, ਤੁਹਾਨੂੰ ਮੈਂ ਹੋਰ ਪਹੁੰਚਾਉਣਾ, ਦੋ ਤਿੰਨ ਦਿਨ ਪਹੁੰਚਾ ਦੇਣੇ ਪੈਸੇ ਤੁਹਾਨੂੰ ਮੈਂ ਹੀ ਦੇਣੇ ਆ।
ਹਾਂਜੀ। ਚਲੋ ਸਮਾਨ ਸਾਡਾ ਆ ਜੇ, ਬਾਕੀ ਤਾਂ ਹੋਰ ਕੋਈ ਗੱਲ ਨਹੀਂ, ਬਾਕੀ ਭਾਵੇਂ ਦਸ ਦੇ ਬਾਅਦ 'ਚ ਪੇਮੈਂਟ ਆ ਜਾਵੇ, ਕੋਈ ਗੱਲ ਨਹੀਂ।
ਹਾਂ ਹਾਂ,
ਸਾਡੀਆਂ ਸਮਾਨ ਜੋਗੇ ਸਾਡੇ ਆ ਜਾਵੇ, ਵਧੀਆ ਗੱਲ।
ਕੋਈ ਨਹੀਂ, ਕਰਾ ਦਾਂਗੇ।
ਠੀਕ ਹੈ ਸਰ, ਚਲੋ
ਹੋਰ ਮੈਂ ਡੇਢ ਦੋ ਲੱਖ ਰੁਪਇਆ ਕੱਲ੍ਹ ਪਰਸੋਂ ਨੂੰ ਦਊਂਗਾ ਤੈਨੂੰ।
ਆ ਚਲੋ ਠੀਕ ਹੈ।
ਮੈਂ ਚੰਡੀਗੜ੍ਹ ਜਾਣਾ, ਉੱਥੇ ਜਾਣ ਤੋਂ ਪਹਿਲਾਂ ਮੰਗਾ।
ਠੰਡਾ ਪੀ ਲਓ ਇੱਕ ਮਿੰਟ, ਆ ਜਾਓ ਆ ਜਾਓ।
ਨਹੀਂ ਨਹੀਂ, ਠੰਡਾ ਨਹੀਂ, ਨਹੀਂ ਨਹੀਂ ਨਹੀਂ, ਨਾ ਨਾ,
ਮਾਂ ਚਰਨ ਪਾਓ ਸਾਡੀ ਵਰਕਸ਼ਾਪ 'ਚ, ਸਾਡੇ ਕੋਲ ਪਹਿਲੀ ਵਾਰ ਆਏ, ਅਸੀਂ ਤੁਹਾਡੇ ਬੜੇ ਪੁਰਾਣੇ ਗਾਹਕ ਹਾਂ।
ਨਹੀਂ ਨਹੀਂ, ਉਹ ਨਾ ਨਾ, ਮੈਨੂੰ ਪਤਾ, ਮੈਂ ਤਾਂ ਕਹਿੰਦਾ ਵੀ ਚੱਲ ਇਹਨਾਂ ਬੰਦਿਆਂ ਦਾ ਵਿਚਾਰਿਆਂ ਦਾ ਸੌ ਦੇ ਯਾਰ।
ਅੱਗੇ ਵੀਡੀਓ ਸਾਰੇ ਬਣਾਏ ਸਾਡੇ ਕੋਲ ਚਰਨ ਬੇੜੇ।
ਹਾਂ ਹਾਂ ਹਾਂ, ਉਹ ਇੱਥੋਂ ਬਣਾਏ ਸੀ ਤੁਹਾਡੇ ਕੋਲ।
ਹਾਂਜੀ, ਉਹਦੇ ਲਈ। ਹਾਂਜੀ, ਇੱਥੋਂ ਬਣੇ ਸਰ, ਇੱਥੋਂ ਬਣੇ।
ਹਾਂ, ਪਰ ਮੈਂ ਤਾਂ ਕਰਕੇ ਆਵਾਂ, ਮੈਂ ਕਿਹਾ ਵੀ ਕੱਲ੍ਹ ਤਾਂ ਲੱਖ ਰੁਪਇਆ ਦਊਂ।
ਠੀਕ ਠੀਕ ਹੈ, ਬਹੁਤ ਧੰਨਵਾਦ ਤੁਹਾਡਾ।
ਸਮਝਦੇ ਕਿ ਗੱਲ? ਤੁਹਾਨੂੰ ਲੱਖ ਰੁਪਇਆ ਮਿਲ ਗਿਆ, ਇਹਨਾਂ ਦਾ ਵਾਅਦਾ ਕੀਤਾ ਵੀ ਸਵੇਰੇ ਲੱਖ ਰੁਪਇਆ ਮੈਂ ਦੇ ਦੂੰ ਉਹਨਾਂ ਨੂੰ।
ਠੀਕ ਹੈ, ਠੀਕ ਠੀਕ।
ਤੁਸੀਂ ਕਰ ਦਿਓ, ਬਾਕੀ ਵੀ ਕਰ ਦਿੰਦੇ ਕੋਈ।
ਕੋਈ ਨੀ, ਪਿੰਡ ਮੇਰਾ ਮਾਛੀ ਵਾਲਾ, ਹਰਜੀਤ ਸਿੰਘ ਸਰਪੰਚ ਦਾ ਮੈਂ ਭਰਾ ਹਾਂ ਵੱਡਾ, ਹਰਜੀਤ ਹਰਜੀਤ ਸਿੰਘ ਜਿਹੜੇ ਸਰਪੰਚ ਬਣੇ ਜਿਹੜੇ ਹੁਣ।
ਅੱਛਾ ਅੱਛਾ ਜੀ, ਸੋ ਉਹਨਾਂ ਦਾ, ਹਾਂਜੀ, ਜਿਹੜੇ ਸਰਪੰਚ ਬਣੇ ਉਹਨਾਂ ਦੀ ਵਾਈਫ ਸਰਪੰਚ ਹੈ।
ਹਾਂਜੀ ਹਾਂਜੀ, ਵਾਈਫ ਸਿੰਘ।
ਹਾਂ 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 ਹਾਂ, ਨਹੀਂ ਕੋਈ ਨਹੀਂ, ਵਧੀਆ ਬਣਾ ਕੇ ਦਿਓ।
ਚਲੋ ਠੀਕ ਹੈ, ਸਭ ਲਿਆਓ।
ਹੈਂ, ਹਾਂ।